ਅਗਰ ਕਾਂਗਰਸ ਆਊਗੀ ਤਾਂ ਇਹ ਕੰਮ ਫਿੱਟ ਹੋਊਗਾ। ਜਿੰਨਾ ਚਿਰ ਕਾਂਗਰਸ ਨਹੀਂ ਆਊਗੀ, ਇਹ ਚੋਰ ਉਚੱਕੇ, ਗੈਂਗਸਟਰ, ਇਹ ਲੋਕਾਂ ਨੂੰ ਮਾਰਨ ਵਾਲੇ, ਇਹ ਕਾਂਗਰਸ ਖਤਮ ਕਰ ਸਕਦੀ।
ਜਿੱਦਾਂ ਜਦੋਂ ਅਸੀਂ ਹਨੇਰੇ ਸਵੇਰੇ ਜਾਂਦੇ ਨਾ, ਮੰਨ ਲਓ ਮੰਡੀ ਆਡਾ ਤੜਕੇ ਚਾਰ ਪੰਜ ਵਜੇ ਦਾ ਟਾਈਮ ਆ, ਆਲੂ ਖਾ ਲੁੱਟਦੇ ਆ।
ਲੁੱਟਣ ਵਾਲੇ।
ਮੈਂ ਹਾਂਜੀ ਮੈਂ ਮੁਰਾਦਪੁਰੇ ਦਾ ਸਰ।
ਮੁਰਾਦਪੁਰੇ ਨੇ ਕਿੱਥੇ?
ਅੱਛਾ।
ਭਾਈ ਨਹੀਂ
ਰਾਹ ਚ ਰੋਕ ਲੈਂਦੇ ਆ ਲੋਕ।
ਸਰ, ਲੁੱਟੀ ਭਾਈ ਨਹੀਂ।
ਰਾਹ
ਮੈਂ ਕੀਤਾ ਸੀ ਫੋਨ।
ਆ ਕੀਤਾ ਸੀਗਾ।
ਰਾਹ ਚ ਰੋਕ ਕੇ ਪੈਸੇ ਖੋਹ ਲੈਂਦੇ ਆ।
ਖੋਹ ਲੈਂਦੇ ਸਰ, ਦਾਤਰ ਮਾਰਦੇ ਤੇ ਸੱਟਾਂ ਵੱਖਰੀਆਂ ਲਾ ਦਿੰਦੇ ਆ। ਸਾਡੇ ਕਈਆਂ ਬੰਦੇ ਨੁਕਸਾਨ ਹੋਇਆ, ਬੱਲੇ ਚਾਹੀਦਾ ਨਾ।
ਅੱਛਾ।
ਬੜਾ ਸਰ ਮੁਸ਼ਕਿਲ।
ਮੈਂ ਬੜਾ ਕੀਤਾ ਜੀ ਮੁਰਾਦਪੁਰੇ, ਗੋਕਲਪੁਰੇ, ਇਹਨਾਂ ਦੇ ਏਰੀਏ 'ਚ ਬੜਾ ਗੰਦ ਕੱਢਿਆ।
ਕੋਈ ਗੱਲ ਨਹੀਂ। ਇਹ ਬਹੁਤ ਗੰਦ ਪਾਇਆ ਝਾੜੂ ਦੀ ਸਰਕਾਰ ਨੇ ਤੇ ਆ ਹੁਣ ਅਕਾਲੀਆਂ ਨੇ ਇੱਕ ਗੈਂਗਸਟਰ ਨੂੰ ਹੀ ਟਿਕਟ ਦੇਤੀ ਹੈ।
ਪਰ ਉੱਥੇ ਬੜਾ ਹੋਣਾ ਇਸ ਵੇਲੇ।
ਪਰ ਖਤਮ ਕਰਾਂਗੇ, ਪਹਿਲੇ ਸਾਲ ਹੀ ਨਿਬੇੜ ਦਿਆਂਗੇ ਪੱਕਾ। ਅਗਰ ਕਾਂਗਰਸ ਆਊਗੀ ਤਾਂ ਇਹ ਕੰਮ ਫਿੱਟ ਹੋਊਗਾ। ਜਿੰਨਾ ਚਿਰ ਕਾਂਗਰਸ ਨਹੀਂ ਆਊਗੀ, ਇਹ ਚੋਰ ਉਚੱਕੇ, ਗੈਂਗਸਟਰ, ਇਹ ਲੋਕਾਂ ਨੂੰ ਮਾਰਨ ਵਾਲੇ, ਇਹ ਕਾਂਗਰਸ ਖਤਮ ਕਰ ਸਕਦੀ।
ਜਿੱਦਾਂ ਜਦੋਂ ਅਸੀਂ ਹਨੇਰੇ ਸਵੇਰੇ ਜਾਂਦੇ ਨਾ, ਮੰਨ ਲਓ ਮੰਡੀ ਆਡਾ ਤੜਕੇ ਚਾਰ ਪੰਜ ਵਜੇ ਦਾ ਟਾਈਮ ਆ, ਆਲੂ ਖਾ ਲੁੱਟਦੇ ਆ।
ਲੁੱਟਣ ਵਾਲੇ।
ਮੈਂ ਹਾਂਜੀ ਮੈਂ ਮੁਰਾਦਪੁਰੇ ਦਾ ਸਰ।
ਮੁਰਾਦਪੁਰੇ ਨੇ ਕਿੱਥੇ?
ਅੱਛਾ।
ਭਾਈ ਨਹੀਂ
ਰਾਹ ਚ ਰੋਕ ਲੈਂਦੇ ਆ ਲੋਕ।
ਸਰ, ਲੁੱਟੀ ਭਾਈ ਨਹੀਂ।
ਮੈਂ ਕੀਤਾ ਸੀ ਫੋਨ।
ਆ ਕੀਤਾ ਸੀਗਾ।
ਰਾਹ ਚ ਰੋਕ ਕੇ ਪੈਸੇ ਖੋਹ ਲੈਂਦੇ ਆ।
ਖੋਹ ਲੈਂਦੇ ਸਰ, ਦਾਤਰ ਮਾਰਦੇ ਤੇ ਸੱਟਾਂ ਵੱਖਰੀਆਂ ਲਾ ਦਿੰਦੇ ਆ। ਸਾਡੇ ਕਈਆਂ ਬੰਦੇ ਨੁਕਸਾਨ ਹੋਇਆ, ਬੱਲੇ ਚਾਹੀਦਾ ਨਾ।
ਅੱਛਾ।
ਬੜਾ ਸਰ ਮੁਸ਼ਕਿਲ।
ਮੈਂ ਬੜਾ ਕੀਤਾ ਜੀ ਮੁਰਾਦਪੁਰੇ, ਗੋਕਲਪੁਰੇ, ਇਹਨਾਂ ਦੇ ਏਰੀਏ 'ਚ ਬੜਾ ਗੰਦ ਕੱਢਿਆ।
ਕੋਈ ਗੱਲ ਨਹੀਂ। ਇਹ ਬਹੁਤ ਗੰਦ ਪਾਇਆ ਝਾੜੂ ਦੀ ਸਰਕਾਰ ਨੇ ਤੇ ਆ ਹੁਣ ਅਕਾਲੀਆਂ ਨੇ ਇੱਕ ਗੈਂਗਸਟਰ ਨੂੰ ਹੀ ਟਿਕਟ ਦੇਤੀ ਹੈ।
ਪਰ ਉੱਥੇ ਬੜਾ ਹੋਣਾ ਇਸ ਵੇਲੇ।
ਪਰ ਖਤਮ ਕਰਾਂਗੇ, ਪਹਿਲੇ ਸਾਲ ਹੀ ਨਿਬੇੜ ਦਿਆਂਗੇ ਪੱਕਾ। ਅਗਰ ਕਾਂਗਰਸ ਆਊਗੀ ਤਾਂ ਇਹ ਕੰਮ ਫਿੱਟ ਹੋਊਗਾ। ਜਿੰਨਾ ਚਿਰ ਕਾਂਗਰਸ ਨਹੀਂ ਆਊਗੀ, ਇਹ ਚੋਰ ਉਚੱਕੇ, ਗੈਂਗਸਟਰ, ਇਹ ਲੋਕਾਂ ਨੂੰ ਮਾਰਨ ਵਾਲੇ, ਇਹ ਕਾਂਗਰਸ ਖਤਮ ਕਰ ਸਕਦੀ।
ਜਿੱਦਾਂ ਜਦੋਂ ਅਸੀਂ ਹਨੇਰੇ ਸਵੇਰੇ ਜਾਂਦੇ ਨਾ, ਮੰਨ ਲਓ ਮੰਡੀ ਆਡਾ ਤੜਕੇ ਚਾਰ ਪੰਜ ਵਜੇ ਦਾ ਟਾਈਮ ਆ, ਆਲੂ ਖਾ ਲੁੱਟਦੇ ਆ।
ਲੁੱਟਣ ਵਾਲੇ।
ਮੈਂ ਹਾਂਜੀ ਮੈਂ ਮੁਰਾਦਪੁਰੇ ਦਾ ਸਰ।
ਮੁਰਾਦਪੁਰੇ ਨੇ ਕਿੱਥੇ?
ਅੱਛਾ।
ਭਾਈ ਨਹੀਂ
ਰਾਹ ਚ ਰੋਕ ਲੈਂਦੇ ਆ ਲੋਕ।
ਸਰ, ਲੁੱਟੀ ਭਾਈ ਨਹੀਂ।
ਮੈਂ ਕੀਤਾ ਸੀ ਫੋਨ।
ਆ ਕੀਤਾ ਸੀਗਾ।
ਰਾਹ ਚ ਰੋਕ ਕੇ ਪੈਸੇ ਖੋਹ ਲੈਂਦੇ ਆ।
ਖੋਹ ਲੈਂਦੇ ਸਰ, ਦਾਤਰ ਮਾਰਦੇ ਤੇ ਸੱਟਾਂ ਵੱਖਰੀਆਂ ਲਾ ਦਿੰਦੇ ਆ। ਸਾਡੇ ਕਈਆਂ ਬੰਦੇ ਨੁਕਸਾਨ ਹੋਇਆ, ਬੱਲੇ ਚਾਹੀਦਾ ਨਾ।
ਅੱਛਾ।
ਬੜਾ ਸਰ ਮੁਸ਼ਕਿਲ।
ਮੈਂ ਬੜਾ ਕੀਤਾ ਜੀ ਮੁਰਾਦਪੁਰੇ, ਗੋਕਲਪੁਰੇ, ਇਹਨਾਂ ਦੇ ਏਰੀਏ 'ਚ ਬੜਾ ਗੰਦ ਕੱਢਿਆ।
ਕੋਈ ਗੱਲ ਨਹੀਂ। ਇਹ ਬਹੁਤ ਗੰਦ ਪਾਇਆ ਝਾੜੂ ਦੀ ਸਰਕਾਰ ਨੇ ਤੇ ਆ ਹੁਣ ਅਕਾਲੀਆਂ ਨੇ ਇੱਕ ਗੈਂਗਸਟਰ ਨੂੰ ਹੀ ਟਿਕਟ ਦੇਤੀ ਹੈ।
ਪਰ ਉੱਥੇ ਬੜਾ ਹੋਣਾ ਇਸ ਵੇਲੇ।
ਪਰ ਖਤਮ ਕਰਾਂਗੇ, ਪਹਿਲੇ ਸਾਲ ਹੀ ਨਿਬੇੜ ਦਿਆਂਗੇ ਪੱਕਾ। ਅਗਰ ਕਾਂਗਰਸ ਆਊਗੀ ਤਾਂ ਇਹ ਕੰਮ ਫਿੱਟ ਹੋਊਗਾ। ਜਿੰਨਾ ਚਿਰ ਕਾਂਗਰਸ ਨਹੀਂ ਆਊਗੀ, ਇਹ ਚੋਰ ਉਚੱਕੇ, ਗੈਂਗਸਟਰ, ਇਹ ਲੋਕਾਂ ਨੂੰ ਮਾਰਨ ਵਾਲੇ, ਇਹ ਕਾਂਗਰਸ ਖਤਮ ਕਰ ਸਕਦੀ।
ਜਿੱਦਾਂ ਜਦੋਂ ਅਸੀਂ ਹਨੇਰੇ ਸਵੇਰੇ ਜਾਂਦੇ ਨਾ, ਮੰਨ ਲਓ ਮੰਡੀ ਆਡਾ ਤੜਕੇ ਚਾਰ ਪੰਜ ਵਜੇ ਦਾ ਟਾਈਮ ਆ, ਆਲੂ ਖਾ ਲੁੱਟਦੇ ਆ।
ਲੁੱਟਣ ਵਾਲੇ।
ਮੈਂ ਹਾਂਜੀ ਮੈਂ ਮੁਰਾਦਪੁਰੇ ਦਾ ਸਰ।
ਮੁਰਾਦਪੁਰੇ ਨੇ ਕਿੱਥੇ?
ਅੱਛਾ।
ਭਾਈ ਨਹੀਂ
ਰਾਹ ਚ ਰੋਕ ਲੈਂਦੇ ਆ ਲੋਕ।
ਸਰ, ਲੁੱਟੀ ਭਾਈ ਨਹੀਂ।
ਮੈਂ ਕੀਤਾ ਸੀ ਫੋਨ।
ਆ ਕੀਤਾ ਸੀਗਾ।
ਰਾਹ ਚ ਰੋਕ ਕੇ ਪੈਸੇ ਖੋਹ ਲੈਂਦੇ ਆ।
ਖੋਹ ਲੈਂਦੇ ਸਰ, ਦਾਤਰ ਮਾਰਦੇ ਤੇ ਸੱਟਾਂ ਵੱਖਰੀਆਂ ਲਾ ਦਿੰਦੇ ਆ। ਸਾਡੇ ਕਈਆਂ ਬੰਦੇ ਨੁਕਸਾਨ ਹੋਇਆ, ਬੱਲੇ ਚਾਹੀਦਾ ਨਾ।
ਅੱਛਾ।
ਬੜਾ ਸਰ ਮੁਸ਼ਕਿਲ।
ਮੈਂ ਬੜਾ ਕੀਤਾ ਜੀ ਮੁਰਾਦਪੁਰੇ, ਗੋਕਲਪੁਰੇ, ਇਹਨਾਂ ਦੇ ਏਰੀਏ 'ਚ ਬੜਾ ਗੰਦ ਕੱਢਿਆ।
ਕੋਈ ਗੱਲ ਨਹੀਂ। ਇਹ ਬਹੁਤ ਗੰਦ ਪਾਇਆ ਝਾੜੂ ਦੀ ਸਰਕਾਰ ਨੇ ਤੇ ਆ ਹੁਣ ਅਕਾਲੀਆਂ ਨੇ ਇੱਕ ਗੈਂਗਸਟਰ ਨੂੰ ਹੀ ਟਿਕਟ ਦੇਤੀ ਹੈ।
ਪਰ ਉੱਥੇ ਬੜਾ ਹੋਣਾ ਇਸ ਵੇਲੇ।
ਪਰ ਖਤਮ ਕਰਾਂਗੇ, ਪਹਿਲੇ ਸਾਲ ਹੀ ਨਿਬੇੜ ਦਿਆਂਗੇ ਪੱਕਾ।